ਹੁਣ ਅਨਪੜ੍ਹ ਬੰਦਾ ਵੀ ਪੰਜਾਬੀ ਦੇ ਵਿੱਚ ਮੈਸੇਜ ਕਰ ਸਕੂਗਾ, ਮੈਸੇਜ ਲਿਖ ਸਕੂਗਾ। ਕਿਸੇ ਨੂੰ ਵੀ ਮੈਸੇਜ ਕਰਦੇ ਆ, ਆਪਾਂ ਨੂੰ ਪੰਜਾਬੀ ਦੇ ਵਿੱਚ ਲਿਖਣਾ ਨਹੀਂ ਆਉਂਦਾ। ਬਹੁਤ ਸਾਰੇ ਆ ਜਿਹੜੇ ਇੰਗਲਿਸ਼ ਦੇ ਵਿੱਚ ਮੈਸੇਜ ਟਾਈਪ ਕਰਦੇ ਆ, ਭਾਵੇਂ WhatsApp ਤੇ ਭੇਜਣਾ ਹੋਵੇ ਜਾਂ ਫਿਰ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ। ਪਰ ਜਿਹੜੇ ਮੈਂ ਇਹ ਦੋ ਤਿੰਨ ਤਰੀਕੇ ਦੱਸਣ ਲੱਗਾ, ਤਾਂ ਇਹਦੇ ਨਾਲ ਅਨਪੜ੍ਹ ਬੰਦਾ ਵੀ ਪੰਜਾਬੀ ਦੇ ਵਿੱਚ ਮੈਸੇਜ ਕਿਸੇ ਨੂੰ ਵੀ ਭੇਜ ਸਕੂਗਾ ਤੇ ਨਾਲ ਦੀ ਨਾਲ ਜੇ ਕੋਈ ਪੰਜਾਬੀ ਲਿਖਣੀ ਚਾਹੁੰਦਾ ਤਾਂ ਉਹ ਵੀ 1-2 ਮਿੰਟ ਦੇ ਅੰਦਰ ਜਿੱਡਾ ਮਰਜ਼ੀ ਮੈਸੇਜ ਲਿਖ ਲੇ, ਉਹਨੂੰ ਕੋਈ ਵੀ ਪ੍ਰੋਬਲਮ ਨਹੀਂ ਆਉਣੀ, ਕਿਉਂਕਿ ਗੂਗਲ ਨੇ ਬਹੁਤ ਸਾਰੇ ਆਪਾਂ ਨੂੰ ਫੀਚਰ ਦਿੱਤੇ ਹੋਏ ਆ, ਪਰ ਆਪਾਂ ਨੂੰ ਜਿਹੜੇ ਫੋਨਾਂ ਦੇ ਵਿੱਚ ਇਹ ਫੀਚਰ ਆ ਜਿਹੜੇ ਵਰਤਣੇ ਨਹੀਂ ਆਉਂਦੇ। ਤਾਂ ਮੈਂ ਤੁਹਾਨੂੰ ਇਹ ਦੋ ਤਿੰਨ ਤਰੀਕੇ ਜਿਹੜੇ ਦੱਸਣ ਲੱਗਾ ਕਿ ਕਿਸ ਤਰ੍ਹਾਂ ਇਹ ਪੰਜਾਬੀ ਜਿਹੜੀ ਆ ਲਿਖਣੀ ਹੈਗੀ, ਕਿਸ ਤਰ੍ਹਾਂ ਆਪਾਂ ਪੰਜਾਬੀ ਦੇ ਵਿੱਚ ਮੈਸੇਜ ਟਾਈਪ ਕਰ ਸਕਦੇ ਹਾਂ। ਤਾਂ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਆਪਾਂ ਮਾਂ ਬੋਲੀ ਪੰਜਾਬੀ ਦੇ ਵਿੱਚ ਹੀ ਜਿਹੜੇ ਆ ਮੈਸੇਜ ਅੱਗੇ ਭੇਜੀਏ ਅਤੇ ਗੱਲਬਾਤ ਆ ਜਿਹੜੀ ਉਹਦੇ ਵਿੱਚ ਕਰੀਏ। ਤਾਂ ਪੇਜ ਨੂੰ ਵੀ ਫੋਲੋ ਕਰਕੇ ਰੱਖ ਲਿਓ, ਕਿਉਂਕਿ ਮੈਂ ਇਦਾਂ ਦੀਆਂ ਜਾਣਕਾਰੀਆਂ ਹਰ ਰੋਜ਼ ਲੈ ਕੇ ਆਉਂਦਾ ਰਹਿਣਾ। ਤੇ ਮੈਂ ਤੁਹਾਨੂੰ ਸਕਰੀਨ ਰਿਕਾਰਡਿੰਗ ਦੇ ਮਾਧਿਅਮ ਦੇ ਰਾਹੀਂ ਸਮਝਾਉਣਾ ਕਿ ਕਿਸ ਤਰ੍ਹਾਂ ਆਪਾਂ ਅਨਪੜ੍ਹ ਬੰਦਾ ਵੀ ਪੰਜਾਬੀ ਜਿਹੜੀ ਲਿਖ ਸਕਦਾ ਗਾ, ਤੇ ਜੇਕਰ ਤੁਸੀਂ ਪੰਜਾਬੀ ਲਿਖਣੀ ਆ ਤਾਂ ਬਹੁਤ ਸੌਖੇ ਤਰੀਕੇ ਦੇ ਨਾਲ ਲਿਖ ਸਕਦੇ ਹੋ। ਤਾਂ ਹੁਣ ਮੈਂ ਤੁਹਾਡੇ ਸਾਹਮਣੇ ਜਿਹੜੀ ਆ ਸਕਰੀਨ ਆਪਦੇ ਫੋਨ ਦੀ ਜਿਹੜੀ ਆ ਸ਼ੇਅਰ ਕਰ ਰਿਹਾ। ਤਾਂ ਸਭ ਤੋਂ ਪਹਿਲਾਂ ਆਪਾਂ WhatsApp ਦੇ ਵਿੱਚ ਜਾਣਾਗਾ। ਇੱਥੇ ਆਪਣਾ ਕੀਬੋਰਡ ਖੋਲ੍ਹ ਲਿਓ, ਜਿਹੜਾ ਵੀ ਆਪਣਾ ਫੋਨ ਦਾ ਕੀਬੋਰਡ ਹੋਇਆ। ਤਾਂ ਉੱਪਰ ਸੈਟਿੰਗ ਦੀ ਆਪਸ਼ਨ ਹੋਣੀ ਆ। ਤਾਂ ਸਭ ਤੋਂ ਪਹਿਲਾਂ ਆਪਾਂ ਸੈਟਿੰਗ ਦੇ ਉੱਤੇ ਓਕੇ ਕਰ ਦਾਂਗੇ। ਜੇਕਰ ਇੱਥੇ ਲੱਭ ਲਿਓ ਤੁਸੀਂ ਸੈਟਿੰਗ, ਜੇਕਰ ਨਾ ਹੋਈ ਤਾਂ ਉਹਦਾ ਵੀ ਤਰੀਕਾ ਦੱਸਦਾ। ਤਾਂ ਇਦਾਂ ਆਪਣੇ ਕੋਲੇ ਸੈਟਿੰਗ ਦਾ ਇੰਟਰਫੇਸ ਜਿਹੜਾ ਖੁੱਲ ਜਾਣਾ। ਜੇਕਰ ਤੁਹਾਡੇ ਕੋਲ ਇੱਥੇ ਸੈਟਿੰਗ ਨਹੀਂ ਆਉਂਦੀ ਕੀਬੋਰਡ ਦੇ ਵਿੱਚ, ਤਾਂ ਤੁਹਾਨੂੰ ਦੂਜਾ ਤਰੀਕਾ ਦੱਸਦਾ। ਤੁਸੀਂ ਫੋਨ ਦੇ ਵਿੱਚ ਜਾਣਾਗਾ ਸੈਟਿੰਗ ਦੇ ਵਿੱਚ। ਤਾਂ ਫੋਨ ਦੀ ਸੈਟਿੰਗ ਦੇ ਵਿੱਚ ਜਾਣ ਤੋਂ ਬਾਅਦ ਐਡੀਸ਼ਨਲ ਸੈਟਿੰਗ ਨਾਂ ਦੀ ਇਹ ਆਪਸ਼ਨ ਹੋਣਾ। ਤਾਂ ਇਹ ਤੋਂ ਬਾਅਦ ਲੈਂਗੁਏਜ ਐਂਡ ਇਨਪੁਟ, ਤਾਂ ਇਹਦੇ ਉੱਤੇ ਓਕੇ ਕਰ ਦੇਣਾ। ਤਾਂ ਇਹਦੇ ਉੱਤੇ ਓਕੇ ਕਰਨ ਤੋਂ ਬਾਅਦ ਮੈਨੇਜ ਕੀਬੋਰਡ, ਇਹ ਵਾਲੀ ਆਪਸ਼ਨ ਆ ਜਿਹੜੀ ਤੁਸੀਂ ਸਿਲੈਕਟ ਕਰ ਲੈਣੀ ਆ। ਤਾਂ ਇਹ ਤੋਂ ਬਾਅਦ ਜੀਬੋਰਡ ਦੀ ਸੈਟਿੰਗ ਦੇ ਵਿੱਚ ਜਾਣਾਗਾ। ਤਾਂ ਸੈਟਿੰਗ ਦੇ ਵਿੱਚ ਜਾਣ ਤੋਂ ਬਾਅਦ ਲੈਂਗੁਏਜਸ, ਯਾਨੀ ਕਿ ਭਾਸ਼ਾ ਦੀ ਚੋਣ ਕਰਨੀ ਹੈ। ਤਾਂ ਇੱਥੇ ਐਡ ਕੀਬੋਰਡ ਕਰ ਦੇਣਾ। ਤਾਂ ਇੱਥੇ ਆਪਾਂ ਲਿਖ ਦੇਣਾਗਾ ਪੰਜਾਬੀ, ਜਾਂ ਇੱਥੇ ਥੋੜਾ ਜਿਹਾ ਸਰਚ ਕਰ ਲੈਣਾ, ਤੁਹਾਨੂੰ ਪੰਜਾਬੀ ਮਿਲ ਜਾਣਾ। ਤਾਂ ABC ਇੱਕ ਤੀਰ ਦਾ ਨਿਸ਼ਾਨ ਬਣਾ ਹੋਊ ਪੰਜਾਬੀ, ਤਾਂ ਇਹ ਵਾਲੀ ਆਪਾਂ ਪਹਿਲੀ ਸਿਲੈਕਟ ਕਰਨੀ ਆ। ਜੇਕਰ ਤੁਸੀਂ ਪੰਜਾਬੀ ਦੇ ਵਿੱਚ ਵੀ ਵੈਸੇ ਲਿਖ ਲੈਂਦੇ ਹੋ ਤਾਂ ਤੁਸੀਂ ਦੂਜਾ ਕੀਬੋਰਡ ਵੀ ਜਿਹੜਾ ਸਿਲੈਕਟ ਕਰ ਸਕਦੇ ਹੋ। ਤਾਂ ਮੇਨ ਕੀਬੋਰਡ ਸਿਲੈਕਟ ਕਰਨਾ ABC ਤੇ ਜਿਹੜਾ ਤੀਰ ਬਣਿਆ ਪੰਜਾਬੀ, ਇਹ ਐਡ ਕਰ ਲੈਣਾ। ਤਾਂ ਇਹ ਆਪਣੇ ਕੋਲ ਇੱਕ ਪੰਜਾਬੀ ਗੁਰਮੁਖੀ ABC ਦਾ ਹੋ ਗਿਆ ਤੇ ਇੱਕ ਪੰਜਾਬੀ ਗੁਰਮੁਖੀ ਦਾ ਹੋ ਗਿਆ। ਤਾਂ ਇਹ ਆਪਣੇ ਕੋਲੇ ਕੀਬੋਰਡ ਐਡ ਹੋ ਗਿਆ। ਤਾਂ ਹੁਣ ਅਨਪੜ੍ਹ ਬੰਦਿਆਂ ਵਾਲੀ ਗੱਲ ਵੀ ਦੱਸੂ ਕਿ ਕਿਸ ਤਰ੍ਹਾਂ ਉਹ ਜਿਹੜਾ ਕਰ ਸਕਦੇ ਆ। ਤਾਂ ਸਭ ਤੋਂ ਪਹਿਲਾਂ ਇੱਥੇ ਧਰਤੀ ਦਾ ਨਿਸ਼ਾਨ ਜਿਹਾ ਬਣ ਜਾਊਗਾ। ਤਾਂ ਇਹਦੇ ਉੱਤੇ ਓਕੇ ਕਰਨ ਤੋਂ ਬਾਅਦ ਆਪਾਂ ABC Punjabi ਵਾਲੀ ਇਹ ਸਿਲੈਕਟ ਕਰ ਲੈਣੀ ਆ। ਹੋ ਸਕਦਾ ਬਹੁਤ ਸਾਰੇ ਲੋਕ ਇਹ ਤਰੀਕਾ ਵਰਤਦੇ ਹੋਣ, ਪਰ ਕਈਆਂ ਨੂੰ ਇਸ ਤਰੀਕੇ ਦੇ ਬਾਰੇ ਨਹੀਂ ਪਤਾ। ਤਾਂ ਹੁਣ ਦੇਖੋ, ਮੈਂ ਲਿਖੂੰਗਾ ਅੰਗਰੇਜ਼ੀ ਦੇ ਵਿੱਚ, ਪਰ ਟਾਈਪ ਆ ਜਿਹੜਾ ਉਹ ਪੰਜਾਬੀ ਦੇ ਵਿੱਚ ਹੋਊ। ਦੇਖੋ, ਜੇ ਮੈਂ ਹਾਂਜੀ ਕਿਵੇਂ ਹੋ, ਮੈਂ ਇੱਥੇ ਇਹ ਟਾਈਪ ਕੀਤਾ ਮੈਂ ਅੰਗਰੇਜ਼ੀ ਦੇ ਵਿੱਚ, ਪਰ ਸ਼ੋ ਥੱਲੇ ਜਿਹੜਾ ਉਹ ਪੰਜਾਬੀ ਦੇ ਵਿੱਚ ਹੋ ਰਿਹਾ। ਤਾਂ ਇਸ ਤਰੀਕੇ ਜਿਹੜਾ ਵੀ ਤੁਸੀਂ ਅੰਗਰੇਜ਼ੀ ਦੇ ਵਿੱਚ ਪੰਜਾਬੀ ਬਣਾ ਕੇ ਲਿਖੋਗੇ, ਹਾਂਜੀ ਕੀ ਹਾਲ ਚਾਲ ਆ, ਕਿਵੇਂ ਹੋ, ਤਾਂ ਉਹ ਸਾਰਾ ਆਪਾਂ ਲਿਖਾਂਗੇ ਅੰਗਰੇਜ਼ੀ ਦੇ ਵਿੱਚ, ਪਰ ਲਿਖਿਆ ਪੰਜਾਬੀ ਦੇ ਵਿੱਚ। ਇਹ ਸਭ ਤੋਂ ਫਾਸਟ ਤਰੀਕਾ ਗਾ ਪੰਜਾਬੀ ਲਿਖਣ ਦਾ। ਤਾਂ ਕਿਸੇ ਨੂੰ ਵੀ ਪੰਜਾਬੀ ਦੇ ਵਿੱਚ ਤੁਸੀਂ ਐਵੇਂ ਮੈਸੇਜ ਸੈਂਡ ਕਰ ਸਕਦੇ ਹੋ। ਹੁਣ ਗੱਲ ਕਰਦੇ ਹਾਂ ਅਨਪੜ੍ਹ ਬੰਦਿਆਂ ਦੀ। ਅਨਪੜ੍ਹ ਬੰਦਾ ਇਕੱਲਾ ਬੋਲ ਸਕਦਾ ਗਾ, ਤਾਂ ਇੱਥੇ ਬੋਲਣ ਦੀ ਆਪਸ਼ਨ ਵੀ ਦਿੱਤੀ ਹੋਈ ਆ। ਦੇਖੋ, ਮੈਂ ਇੱਥੇ ਆ ਮਾਈਕ ਵਾਲਾ ਆਪਸ਼ਨ ਦੱਬ ਕੇ ਬੋਲਿਆ, ਬਾਈ ਜੀ ਕਿਵੇਂ ਹੋ, ਇੱਥੇ ਆਪਾਂ ਬੋਲ ਕੇ ਵਾਲਾ ਲਿਖਿਆ ਤਾਂ ਸਾਰਾ ਕੁਝ ਇੱਥੇ ਬੋਲਿਆ ਹੋਇਆ ਆ ਗਿਆ। ਤਾਂ ਜਿਹੜਾ ਜਿਹੜਾ ਮੈਂ ਬੋਲੀ ਆ ਨਾ, ਉਹ ਇੱਥੇ ਸਾਰਾ ਕੁਝ ਲਿਖਿਆ ਆ ਰਿਹਾ ਹੈਗਾ। ਤਾਂ ਇੱਥੇ ਦੁਬਾਰੇ ਆਪਾਂ ਟਾਈਪ ਕਰਾਂਗੇ ਤਾਂ ਦੁਬਾਰੇ ਇਹ ਉਹਦੇ ਉੱਤੇ ਬੋਲ ਕੇ ਪੰਜਾਬੀ ਲਿਖਣੀ ਸਿੱਖੋ। ਦੇਖੋ, ਇਹ ਬੋਲਿਆ ਤਾਂ ਇੱਥੇ ਬੋਲ ਕੇ ਪੰਜਾਬੀ ਲਿਖਣੀ ਸਿੱਖੋ ਐਵੇਂ ਵਾਲਾ ਆ ਗਿਆ। ਤਾਂ ਇਹ ਅਨਪੜ੍ਹ ਬੰਦੇ ਵੀ ਕਰ ਸਕਦੇ ਆ। ਉਹ ਇਹ ਮਾਈਕ ਦੇ ਆਪਸ਼ਨ ਦੇ ਉੱਤੇ ਓਕੇ ਕਰਨਗੇ ਤੇ ਜਿਹੜਾ ਵੀ ਕੁਛ ਕਿਸੇ ਨੂੰ ਮੈਸੇਜ ਭੇਜਣਾ ਉਹ ਬੋਲ ਦੇਣਗੇ, ਤਾਂ ਉਵੇਂ ਉਵੇਂ ਇਹਦੇ ਵਿੱਚ ਜਿਹੜਾ ਪੰਜਾਬੀ ਦੇ ਵਿੱਚ ਲਿਖਿਆ ਜਾਊ। ਮੈਂ ਤੁਹਾਨੂੰ ਇਹ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਸਮਝਾਇਆ ਕਿ ਕਿਸ ਤਰ੍ਹਾਂ ਆਪਾਂ ਇਹ ਜਿਹੜਾ ਪੰਜਾਬੀ ਦੇ ਵਿੱਚ ਲਿਖ ਵੀ ਸਕਦੇ ਹਾਂ। ਜੇਕਰ ਤੁਹਾਨੂੰ ਇਦਾਂ ਨਹੀਂ ਆਉਂਦਾ ਤਾਂ ਤੁਸੀਂ ਦੂਸਰੇ ਤਰੀਕੇ ਨਾਲ ਵੀ ਲਿਖ ਸਕਦੇ ਹੋ। ਜਿਵੇਂ ਹੁਣ ਇੱਥੇ ਮੈਂ ਫੋਲੋ ਕਰੋ ਲਿਖਿਆ ਗਾ, ਤਾਂ ਮੈਂ ਲਿਖਿਆ ਅੰਗਰੇਜ਼ੀ ਦੇ ਵਿੱਚ ਆ, ਪਰ ਤੁਹਾਨੂੰ ਸ਼ੋਅ ਪੰਜਾਬੀ ਦੇ ਵਿੱਚ ਹੋ ਰਿਹਾ ਕੀਬੋਰਡ ਦੇ ਵਿੱਚ, ਹਨਾ। ਤੁਹਾਨੂੰ ਮੈਂ ਸਕਰੀਨ ਜਿਹੜੀ ਆ ਸ਼ੇਅਰਿੰਗ ਦਿਖਾ ਰਿਹਾ ਹੈਗਾ। ਤਾਂ ਇੱਥੇ ਜੇਕਰ ਤੁਸੀਂ ਐਵੇਂ ਨਹੀਂ ਲਿਖਣਾ ਤਾਂ ਤੁਸੀਂ ਪੰਜਾਬੀ ਵਾਲਾ ਕੀਬੋਰਡ ਵੀ ਕੱਢ ਸਕਦੇ ਹੋ। ਤਾਂ ਇਹਦੇ ਵਿੱਚ ਥੋੜਾ ਟਾਈਮ ਲੱਗ ਜਾਂਦਾ ਅੱਖਰ ਲੱਭਣ ਦੇ ਵਿੱਚ, ਪਰ ਇੰਗਲਿਸ਼ ਵਾਲੇ ਵਿੱਚ ਜਿਵੇਂ ਆਪਾਂ ਲਿਖਾਂਗੇ ਮੈਂ ਘਰ ਨਹੀਂ ਆ, ਪੰਜਾਬੀ ਬੋਲਣੀ ਸਿੱਖੋ, ਪੰਜਾਬੀ ਲਿਖਣੀ ਸਿੱਖੋ, ਹਨਾ, ਜੋ ਵੀ ਮੈਂ ਲਿਖੂੰਗਾ ਤਾਂ ਉਹ ਇੱਥੇ ਪੰਜਾਬੀ ਦੇ ਵਿੱਚ ਲਿਖਿਆ ਜਾਊ, ਪਰ ਲਿਖਾਂਗੇ ਆਪਾਂ ਇੰਗਲਿਸ਼ ਦੇ ਵਿੱਚ। ਪਰ ਅਨਪੜ੍ਹ ਬੰਦੇ ਵੀ ਇਸ ਚੀਜ਼ ਨੂੰ ਚੰਗੀ ਤਰ੍ਹਾਂ ਵਰਤ ਸਕਦੇ ਆ। ਉਹ ਬੋਲਣਗੇ ਤਾਂ ਬੋਲਣ ਦੇ ਨਾਲ ਆ ਜਿਹੜਾ ਉਹ ਪੰਜਾਬੀ ਦੇ ਵਿੱਚ ਮੈਸੇਜ ਟਾਈਪ ਹੋ ਜਾਊਗਾ। ਜੇਕਰ ਤੁਹਾਨੂੰ ਇਹ ਜਾਣਕਾਰੀ ਬਹੁਤ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਨਾਲੇ ਪੇਜ ਨੂੰ ਵੀ ਫੋਲੋ ਕਰਕੇ ਰੱਖ ਲਿਓ, ਕਿਉਂਕਿ ਮੈਂ ਇਦਾਂ ਦੀਆਂ ਜਾਣਕਾਰੀਆਂ ਹਰ ਰੋਜ਼ ਤੁਹਾਡੇ ਤੱਕ ਲੈ ਕੇ ਆਉਂਦਾ ਰਹਿਣਾ।